Punjab ਦੇ ਵਿੱਚ ਪੰਚਾਇਤੀ ਚੋਣਾਂ ਦੌਰਾਨ ਧੱਕੇਸ਼ਾਹੀ ਅਤੇ ਲੜਾਈ ਝਗੜੇ ਦੀਆਂ ਤਸਵੀਰਾਂ ਹੁਣੇ ਤੋਂ ਹੀ ਸਾਹਮਣੇ ਆ ਰਹੀਆਂ ਹਨ ਅਤੇ ਹੁਣ Faridkot ਦੇ ਵਿੱਚ ਵੀ ਧੱਕੇਸ਼ਾਹੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਦੋਂ ਕਾਗਜ਼ ਦਾਖਲ ਕਰਨ ਆਏ ਸਰਪੰਚੀ ਦੇ ਉਮੀਦਵਾਰ ਦੇ ਕੁਝ ਲੋਕਾਂ ਨੇ ਕਾਗਜ਼ ਖੋਹ ਕੇ ਪਾੜ ਦਿੱਤੇ ਤੇ ਫਿਰ ਨਹਿਰ ਦੇ ਵਿੱਚ ਸੁੱਟ ਦਿੱਤੇ। ਜਾਣਕਾਰੀ ਮੁਤਾਬਿਕ Faridkot ਦੇ ਕਸਬੇ ਸਾਦੀਕ ਦੇ ਪਿੰਡ ਮੁਮਾਰਾ ਦੇ ਲਖਵੀਰ ਸਿੰਘ ਨਾਮਕ ਵਿਅਕਤੀ ਦੇ ਵੱਲੋਂ ਆਜ਼ਾਦ ਤੌਰ ਤੇ ਪਿੰਡ ਦੇ ਸਰਪੰਚ ਦੀ ਚੋਣ ਲਈ ਆਪਣੀ ਨਾਮਜ਼ਦਗੀ ਕਾਗਜ਼ ਦਾਖਲ ਕਰਵਾਉਣ ਦੇ ਲਈ ਆਪਣੇ ਸਾਥੀਆਂ ਦੇ ਨਾਲ ਕੋਟਕਪੂਰਾ ਰੋਡ ਤੇ ਸਰਹੰਦ ਨਹਿਰ ਕੋਲ ਬਣੇ ਆਰਓ ਦੇ ਦਫ਼ਤਰ ਪੁੱਜੇ ਸੀ ਤੇ ਅਚਾਨਕ ਹੀ ਉੱਥੇ ਇੱਕ ਸਕਾਰਪੀਓ ਗੱਡੀ ਆਈ, ਜਿਸ ਵਿੱਚੋਂ ਕੁਝ ਅਣਪਛਾਤੇ ਨੌਜਵਾਨ ਨਿਕਲੇ ਤੇ ਉਹਨਾਂ ਨਾਮਜ਼ਦਗੀ ਕਾਗਜ਼ਾਂ ਦੀ ਫਾਈਲ ਉਸ ਵਿਅਕਤੀ ਦੇ ਹੱਥੋਂ ਖੋਹ ਕੇ ਪਾੜ ਦਿੱਤੀ ਤੇ ਕਾਗਜ਼ਾਂ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਇਸ ਮਗਰੋਂ ਉਮੀਦਵਾਰ ਨੂੰ ਚੋਣ ਲੜਨ ਦੇ ਨਤੀਜੇ ਭੁਗਤਣ ਦੀ ਧਮਕੀ ਵੀ ਦਿੰਦੇ ਹੋਏ ਉਹ ਫਰਾਰ ਹੋ ਗਏ। ਇਸ ਸੰਬੰਧੀ ਜਦੋਂ ਉੱਥੇ ਤੈਨਾਤ Police ਕਰਮਚਾਰੀਆਂ ਨੂੰ ਇਤਲਾਹ ਦਿੱਤੀ ਗਈ ਤਾਂ ਉਦੋਂ ਤੱਕ ਇਹ ਨੌਜਵਾਨ ਭੱਜ ਚੁੱਕੇ ਸਨ। ਉਧਰ ਪੀੜਤ ਵੱਲੋਂ ਇਸ ਦੀ ਸ਼ਿਕਾਇਤ ਹੁਣ Police ਅਤੇ ਰਿਟਰਨਿੰਗ ਅਫਸਰ ਨੂੰ ਦਿੱਤੀ ਗਈ ਹੈ।
ਲਖਵੀਰ ਸਿੰਘ ਨਾਂ ਜੀ ਮੇਰਾ। ਮੈਂ ਕਾਗਜ਼ ਭਰਨ ਆਇਆ ਸੀ ਇੱਥੇ। ਮੈਂ ਕਦੋਂ ਖੜਾ ਆ ਕੇ ਇਧਰੋਂ ਅਣਪਛਾਤੇ 8-10 ਜਣੇ ਆਏ, ਮੈਥੋਂ ਮੋਬਾਈਲ ਖੋਹ ਕੇ, ਕਾਗਜ਼ ਪੱਤਰ ਪਾ ਲਿਫਾਫਾ ਇਹਨੂੰ ਭੱਜ ਕੇ ਜਾ ਕੇ ਉੱਥੇ ਪਾੜ ਕੇ ਨਹਿਰ 'ਚ ਸੁੱਟ ਕੇ ਗੱਡੀ ਭਜਾ ਕੇ ਲੈ ਗਏ।
ਕੀ ਕਹਿੰਦੇ ਸੀ?
ਅੱਗੋਂ ਦਾਬੇ ਮਾਰਦੇ ਆਂਦੇ, ਅਸੀਂ ਐਂ ਕਰਦੇ ਹਾਂ ਜੀ, ਐਂ ਕਰਦੇ ਹਾਂ।
ਕਿਹੜੀ ਪਾਰਟੀ ਵੱਲੋਂ ਭਰਨਾ ਹੈ?
ਅਸੀਂ ਆਜ਼ਾਦ ਹੀ ਸੀ, ਕਿਸੇ ਪਾਰਟੀ ਨਾਲ ਨਹੀਂ ਸੰਬੰਧ ਰੱਖਦੇ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਪਿੰਡ ਮਮਾਰਾ। ਲਖਵੀਰ ਸਿੰਘ ਦੇ ਅਸੀਂ ਕਾਗਜ਼ ਸਰਪੰਚੀ ਦੇ ਭਰਨ ਆਏ ਸੀ ਤੇ ਜਦੋਂ ਨਹਿਰ ਕਲੋਨੀ ਨਹਿਰ ਦੇ ਉੱਤੇ ਜਦੋਂ ਅੰਦਰ ਦਾਖਲ ਹੋਏ ਤੇ ਇੱਥੇ ਅਣਪਛਾਤੇ ਬੰਦਿਆਂ ਨੇ ਕਾਗਜ਼ ਇਹਦੇ ਖੋਹ ਕੇ ਭੱਜ ਗਏ, ਪਿੱਛੇ ਜਾ ਕੇ ਨਹਿਰ 'ਚ ਪਾੜ ਕੇ ਸੁੱਟਤੇ।
ਅਸੀਂ ਜੀ ਸਾਡੇ ਪਿੰਡ ਮਮਾਰਾ ਤੋਂ ਇੱਕ ਉਮੀਦਵਾਰ ਸਾਂਝਾ ਪਿੰਡ ਨੇ ਚੁਣਿਆ ਸੀਗਾ ਪਾਰਟੀਬਾਜੀ ਤੋਂ ਉੱਪਰ ਉੱਠ ਕੇ, ਲਖਬੀਰ ਸਿੰਘ ਜੀ। ਅੱਜ ਉਹਦੇ ਨੋਮੀਨੇਸ਼ਨ ਭਰਨ ਲਈ ਐਸਡੀਓ ਡਰੇਨਜ਼ ਨਹਿਰਾਂ ਤੇ ਕੋਟਕਪੂਰਾ ਰੋਡ ਤੇ 2:30 ਵਜੇ ਦੇ ਕਰੀਬ ਆਏ ਸੀ। ਉਸ ਉਮੀਦਵਾਰ ਕੋਲੇ ਹੱਥ 'ਚ ਆਪਦੇ ਜੋ ਨੋਮੀਨੇਸ਼ਨ ਫਾਈਲ ਸੀ। ਉਹ ਜਦੋਂ ਦਫ਼ਤਰ 'ਚ ਦਾਖਲ ਹੋਣ ਲੱਗਾ ਤਾਂ ਕੁਝ ਬੰਦੇ ਬਾਹਰਲੇ ਅਣਪਛਾਤੇ, ਜਿਨ੍ਹਾਂ ਸਕਾਰਪੀਓ ਗੱਡੀ ਤੇ ਸੀ, ਉਹਨਾਂ ਨੇ ਉਹਨੂੰ ਘੇਰ ਕੇ ਉਹਦੀ ਫਾਈਲ ਧੱਕੇ ਨਾਲ ਖੋਹ ਲਈ ਤੇ ਉਹਦੇ ਸਾਹਮਣੇ ਹੀ ਨਾਲ ਜੋ ਨਹਿਰ ਸੀ, ਨਹਿਰ ਦੇ ਵਿੱਚ ਤਾਰਤੀ। ਉਸ ਤੋਂ ਬਾਅਦ ਰੌਲਾ ਪੈਣ ਤੇ ਉੱਥੇ Police ਮੁਲਾਜ਼ਮ ਦੀ ਜੋ ਡਿਊਟੀ ਸੀ ਉਹ ਵੀ ਆਇਆ। ਉਹਨੇ ਆ ਕੇ ਨਹਿਰ 'ਚ ਜੋ ਫਾਈਲ ਤਾਰੀ, ਉਹਦੀ ਵੀਡੀਓ ਵੀ ਬਣਾਈ, ਦੇਖੀ। ਤੇ ਮਕਸਦ ਇਹਨਾਂ ਦਾ ਇਹੀ ਸੀਗਾ ਕਿ ਕੋਈ ਆਮ ਬੰਦਾ ਦਹਿਸ਼ਤ ਤੋਂ ਕੱਲ੍ਹ ਤੋਂ ਜਿਹੜੇ 2 ਦਿਨ ਰਹਿੰਦੇ ਕਾਗਜ਼ ਨਾ ਭਰੇ। ਇਸ ਸੰਬੰਧੀ ਅਸੀਂ ਆਰਓ ਸਾਹਿਬ ਨੂੰ ਵੀ ਦੱਸਿਆ ਵੀ ਸਾਡੇ ਨਾਲ ਐ ਹੋਈ ਤੇ Police ਸਿਟੀ 1 ਦੇ ਧਿਆਨ ਚ ਲਿਆਂਦਾ। ਐਸਐਚਓ ਸਾਹਿਬ ਨੇ ਇੱਕ ਮੁਲਾਜ਼ਮ ਭੇਜਿਆ ਸੀ ਉੱਥੇ ਤੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਖਾਸ ਕਰਕੇ ਐਸਐਸਪੀ ਸਾਹਿਬ ਤੋਂ ਕਿ ਜਿਹੜੇ 4 ਤਰੀਕ ਨੂੰ ਨੋਮੀਨੇਸ਼ਨ ਭਰਨੇ, ਉਹਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕੋਈ ਬੰਦਾ ਦਹਿਸ਼ਤ ਤੋਂ ਬਿਨਾਂ ਸੌਖੇ ਮਾਹੌਲ 'ਚ ਕਾਗਜ਼ ਆਪਦੇ ਭਰ ਸਕੇ। ਜੋ ਇਹ ਦਹਿਸ਼ਤ ਦਾ ਮਾਹੌਲ ਬਣਾਉਣ ਦਾ ਖਦਸ਼ਾ ਉਹ ਪੈਦਾ ਕਿ ਹੋਰ ਉਮੀਦਵਾਰ ਵੀ ਕਾਗਜ਼ ਨਾ ਭਰਨ, ਕਿਉਂਕਿ ਆਮ ਪਾਰਟੀ ਵਾਲੇ ਆਪਦੇ ਕੈਂਡੀਡੇਟ ਨਾ ਜਿੱਤਦੇ ਵੇਖੇ ਬਖਲਾਹਟ ਦਾ ਨਤੀਜਾ ਸਪਸ਼ਟ ਹੋ ਗਿਆ। ਅੱਜ ਮੁਲਾਜ਼ਮ ਹੀ ਹੈਰਾਨ ਰਹਿ ਗਏ ਵੀ ਆ ਸ਼ਰੇਆਮ ਇੱਕ ਸ਼ਰੀਫ ਬੰਦੇ ਨਾਲ ਧੱਕਾ ਹੋਇਆ।
ਹੁਣ ਫਿਰ ਦੁਬਾਰਾ ਕਾਗਜ਼ ਤਿਆਰ ਕਰੋਗੇ?
ਹਾਂਜੀ, ਅਸੀਂ ਨੋਮੀਨੇਸ਼ਨ ਆਰਓ ਸਾਹਿਬ ਦੇ ਧਿਆਨ ਚ ਲਿਆਂਦਾ, ਦੁਬਾਰਾ ਤਿਆਰ ਕਰ ਲਾਂਗੇ ਜੀ। ਅੱਜ ਮਿਹਨਤ ਕਰਕੇ ਉਹਨਾਂ ਨੇ ਸਾਰੇ ਐਨਓਸੀ ਲਏ ਸੀ, ਅੱਗੇ ਹੀ ਲੈਣੇ ਬਹੁਤ ਔਖੇ ਆ, ਪਤਾ ਹੀ ਆ, ਤੇ ਪਰ ਅਸੀਂ ਕੁਛ ਦੁਬਾਰਾ ਲੈ ਕੇ ਦੁਬਾਰਾ ਤਿਆਰ ਕਰਕੇ ਫੇਰ ਭਰਾਂਗੇ।
Punjab ਦੇ ਵਿੱਚ ਪੰਚਾਇਤੀ ਚੋਣਾਂ ਦੌਰਾਨ ਧੱਕੇਸ਼ਾਹੀ ਅਤੇ ਲੜਾਈ ਝਗੜੇ ਦੀਆਂ ਤਸਵੀਰਾਂ ਹੁਣੇ ਤੋਂ ਹੀ ਸਾਹਮਣੇ ਆ ਰਹੀਆਂ ਹਨ ਅਤੇ ਹੁਣ Faridkot ਦੇ ਵਿੱਚ ਵੀ ਧੱਕੇਸ਼ਾਹੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਦੋਂ ਕਾਗਜ਼ ਦਾਖਲ ਕਰਨ ਆਏ ਸਰਪੰਚੀ ਦੇ ਉਮੀਦਵਾਰ ਦੇ ਕੁਝ ਲੋਕਾਂ ਨੇ ਕਾਗਜ਼ ਖੋਹ ਕੇ ਪਾੜ ਦਿੱਤੇ ਤੇ ਫਿਰ ਨਹਿਰ ਦੇ ਵਿੱਚ ਸੁੱਟ ਦਿੱਤੇ। ਜਾਣਕਾਰੀ ਮੁਤਾਬਿਕ Faridkot ਦੇ ਕਸਬੇ ਸਾਦੀਕ ਦੇ ਪਿੰਡ ਮੁਮਾਰਾ ਦੇ ਲਖਵੀਰ ਸਿੰਘ ਨਾਮਕ ਵਿਅਕਤੀ ਦੇ ਵੱਲੋਂ ਆਜ਼ਾਦ ਤੌਰ ਤੇ ਪਿੰਡ ਦੇ ਸਰਪੰਚ ਦੀ ਚੋਣ ਲਈ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕਰਵਾਉਣ ਦੇ ਲਈ ਆਪਣੇ ਸਾਥੀਆਂ ਦੇ ਨਾਲ ਕੋਟਕਪੂਰਾ ਰੋਡ ਤੇ ਸਰਹੰਦ ਨਹਿਰ ਕੋਲ ਬਣੇ ਆਰਓ ਦੇ ਦਫ਼ਤਰ ਪੁੱਜੇ ਸੀ ਤੇ ਅਚਾਨਕ ਹੀ ਉੱਥੇ ਇੱਕ ਸਕਾਰਪੀਓ ਗੱਡੀ ਆਈ, ਜਿਸ ਵਿੱਚੋਂ ਕੁਝ ਅਣਪਛਾਤੇ ਨੌਜਵਾਨ ਨਿਕਲੇ ਤੇ ਉਹਨਾਂ ਨਾਮਜ਼ਦਗੀ ਕਾਗਜ਼ਾਂ ਦੀ ਫਾਈਲ ਉਸ ਵਿਅਕਤੀ ਦੇ ਹੱਥੋਂ ਖੋਹ ਕੇ ਪਾੜ ਦਿੱਤੀ ਤੇ ਕਾਗਜ਼ਾਂ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਇਸ ਮਗਰੋਂ ਉਮੀਦਵਾਰ ਨੂੰ ਚੋਣ ਲੜਨ ਦੇ ਨਤੀਜੇ ਭੁਗਤਣ ਦੀ ਧਮਕੀ ਵੀ ਦਿੰਦੇ ਹੋਏ ਉਹ ਫਰਾਰ ਹੋ ਗਏ। ਇਸ ਸੰਬੰਧੀ ਜਦੋਂ ਉੱਥੇ ਤੈਨਾਤ Police ਕਰਮਚਾਰੀਆਂ ਨੂੰ ਇਤਲਾਹ ਦਿੱਤੀ ਗਈ ਤਾਂ ਉਦੋਂ ਤੱਕ ਇਹ ਨੌਜਵਾਨ ਭੱਜ ਚੁੱਕੇ ਸਨ। ਉਧਰ ਪੀੜਤ ਵੱਲੋਂ ਇਸ ਦੀ ਸ਼ਿਕਾਇਤ ਹੁਣ Police ਅਤੇ ਰਿਟਰਨਿੰਗ ਅਫਸਰ ਨੂੰ ਦਿੱਤੀ ਗਈ ਹੈ।
ਲਖਵੀਰ ਸਿੰਘ ਨਾਂ ਜੀ ਮੇਰਾ। ਮੈਂ ਕਾਗਜ਼ ਭਰਨ ਆਇਆ ਸੀ ਇੱਥੇ। ਮੈਂ ਕਦੋਂ ਖੜਾ ਆ ਕੇ ਇਧਰੋਂ ਅਣਪਛਾਤੇ 8-10 ਜਣੇ ਆਏ, ਮੈਥੋਂ ਮੋਬਾਈਲ ਖੋਹ ਕੇ ਕਾਗਜ਼ ਪੱਤਰ ਪਾ ਲਿਫਾਫਾ ਇਹਨੂੰ ਭੱਜ ਕੇ ਜਾ ਕੇ ਉੱਥੇ ਪਾੜ ਕੇ ਨਹਿਰ ਛੱਡ ਕੇ ਗੱਡੀ ਭਜਾ ਕੇ ਲੈ ਗਏ।
ਕੀ ਕਹਿੰਦੇ ਸੀ?
ਅੱਗੋਂ ਦਾਬੇ ਮਾਰਦੇ ਆਂਦੇ, ਅਸੀਂ ਐਂ ਕਰਦੇ ਹਾਂ, ਐਂ ਕਰਦੇ ਹਾਂ।
ਕਿਹੜੀ ਪਾਰਟੀ ਵੱਲੋਂ ਭਰਨਾ ਹੈ ਤੁਸੀਂ?
ਅਸੀਂ ਆਜ਼ਾਦ ਹੀ ਸੀ, ਕਿਸੇ ਪਾਰਟੀ ਨਾਲ ਨਹੀਂ ਸਮਝਦੇ ਰੱਖਦੇ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਪਿੰਡ ਮਮਾਰਾ। ਲਖਵੀਰ ਸਿੰਘ ਦੇ ਅਸੀਂ ਕਾਗਜ਼ ਸਰਪੰਚੀ ਦੇ ਭਰਨ ਆਏ ਸੀ ਤੇ ਜਦੋਂ ਨਹਿਰ ਕਲੋਨੀ ਨਹਿਰ ਦੇ ਉੱਤੇ ਜਦੋਂ ਅੰਦਰ ਦਾਖਲ ਹੋਏ ਤੇ ਇੱਥੇ ਅਣਪਛਾਤੇ ਬੰਦਿਆਂ ਨੇ ਕਾਗਜ਼ ਇਹਦੇ ਖੋਹ ਕੇ ਭੱਜ ਗਏ, ਪਿੱਛੇ ਜਾ ਕੇ ਨਹਿਰ 'ਚ ਪਾੜ ਕੇ ਸੁੱਟਤੇ।
ਅਸੀਂ ਜੀ ਸਾਡੇ ਪਿੰਡ ਮਮਾਰਾ ਤੋਂ ਇੱਕ ਉਮੀਦਵਾਰ ਸਾਂਝਾ ਪਿੰਡ ਨੇ ਚੁਣਿਆ ਸੀਗਾ ਪਾਰਟੀਬਾਜੀ ਤੋਂ ਉੱਪਰ ਉੱਠ ਕੇ, ਲਖਬੀਰ ਸਿੰਘ ਜੀ। ਅੱਜ ਉਹਦੇ ਨੋਮੀਨੇਸ਼ਨ ਭਰਨ ਲਈ ਐਸਡੀਓ ਡਰੇਨਜ਼ ਨਹਿਰਾਂ ਤੇ ਕੋਟਕਪੂਰਾ ਰੋਡ ਤੇ 2:30 ਵਜੇ ਦੇ ਕਰੀਬ ਆਏ ਸੀ। ਉਸ ਉਮੀਦਵਾਰ ਕੋਲੇ ਹੱਥ 'ਚ ਆਪਦੇ ਜੋ ਨੋਮੀਨੇਸ਼ਨ ਫਾਈਲ ਸੀ, ਉਹ ਜਦੋਂ ਦਫ਼ਤਰ 'ਚ ਦਾਖਲ ਹੋਣ ਲੱਗਾ ਤਾਂ ਕੁਝ ਬੰਦੇ ਬਾਹਰਲੇ ਅਣਪਛਾਤੇ, ਜਿਨ੍ਹਾਂ ਸਕਾਰਪੀਓ ਗੱਡੀ ਤੇ ਸੀ, ਉਹਨਾਂ ਨੇ ਉਹਨੂੰ ਘੇਰ ਕੇ ਉਹਦੀ ਫਾਈਲ ਧੱਕੇ ਨਾਲ ਖੋਹ ਲਈ ਤੇ ਉਹਦੇ ਸਾਹਮਣੇ ਹੀ ਨਾਲ ਜੋ ਨਹਿਰ ਸੀ, ਨਹਿਰ ਦੇ ਵਿੱਚ ਤਾਰਤੀ। ਉਸ ਤੋਂ ਬਾਅਦ ਰੌਲਾ ਪੈਣ ਤੇ ਉੱਥੇ Police ਮੁਲਾਜ਼ਮ ਦੀ ਜੋ ਡਿਊਟੀ ਸੀ ਉਹ ਵੀ ਆਇਆ, ਉਹਨੇ ਆ ਕੇ ਨਹਿਰ 'ਚ ਜੋ ਫਾਈਲ ਤਾਰੀ ਉਹਦੀ ਵੀਡੀਓ ਵੀ ਬਣਾਈ ਦੇਖੀ। ਤੇ ਮਕਸਦ ਇਹਨਾਂ ਦਾ ਇਹੀ ਸੀਗਾ ਕਿ ਕੋਈ ਆਮ ਬੰਦਾ ਦਹਿਸ਼ਤ ਤੋਂ ਕੱਲ੍ਹ ਤੋਂ ਜਿਹੜੇ 2 ਦਿਨ ਰਹਿੰਦੇ ਕਾਗਜ਼ ਨਾ ਭਰੇ। ਇਸ ਸੰਬੰਧੀ ਅਸੀਂ ਆਰਓ ਸਾਹਿਬ ਨੂੰ ਵੀ ਦੱਸਿਆ ਵੀ ਸਾਡੇ ਨਾਲ ਐ ਹੋਈ ਤੇ Police ਸਿਟੀ 1 ਦੇ ਧਿਆਨ ਚ ਲਿਆਂਦਾ। ਐਸਐਚਓ ਸਾਹਿਬ ਨੇ ਇੱਕ ਮੁਲਾਜ਼ਮ ਭੇਜਿਆ ਸੀ ਉੱਥੇ ਤੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਖਾਸ ਕਰਕੇ ਐਸਐਸਪੀ ਸਾਹਿਬ ਤੋਂ ਕਿ ਜਿਹੜੇ 4 ਤਰੀਕ ਨੂੰ ਨੋਮੀਨੇਸ਼ਨ ਭਰਨੇ ਉਹਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕੋਈ ਬੰਦਾ ਦਹਿਸ਼ਤ ਤੋਂ ਬਿਨਾਂ ਸੌਖੇ ਮਾਹੌਲ 'ਚ ਕਾਗਜ਼ ਆਪਦੇ ਭਰ ਸਕੇ। ਜੋ ਇਹ ਦਹਿਸ਼ਤ ਦਾ ਮਾਹੌਲ ਬਣਾਉਣ ਦਾ ਖਦਸ਼ਾ ਉਹ ਪੈਦਾ ਕਿ ਹੋਰ ਉਮੀਦਵਾਰ ਵੀ ਕਾਗਜ਼ ਨਾ ਭਰਨ, ਕਿਉਂਕਿ ਆਮ ਪਾਰਟੀ ਵਾਲੇ ਆਪਦੇ ਕੈਂਡੀਡੇਟ ਨਾ ਜਿੱਤਦੇ ਵੇਖੇ ਬਖਲਾਹਟ ਦਾ ਨਤੀਜਾ ਸਪਸ਼ਟ ਹੋ ਗਿਆ। ਅੱਜ ਮੁਲਾਜ਼ਮ ਹੀ ਹੈਰਾਨ ਰਹਿ ਗਏ ਵੀ ਆ ਸ਼ਰੇਆਮ ਇੱਕ ਸ਼ਰੀਫ ਬੰਦੇ ਨਾਲ ਧੱਕਾ ਹੋਇਆ।
ਹੁਣ ਫਿਰ ਦੁਬਾਰਾ ਕਾਗਜ਼ ਤਿਆਰ ਕਰੋਗੇ?
ਹਾਂਜੀ, ਅਸੀਂ ਨੋਮੀਨੇਸ਼ਨ ਆਰਓ ਸਾਹਿਬ ਦੇ ਧਿਆਨ ਚ ਲਿਆਂਦਾ, ਦੁਬਾਰਾ ਤਿਆਰ ਕਰ ਲਾਂਗੇ ਜੀ। ਅੱਜ ਮਿਹਨਤ ਕਰਕੇ ਉਹਨਾਂ ਨੇ ਸਾਰੇ ਐਨਓਸੀ ਲਏ ਸੀ, ਅੱਗੇ ਹੀ ਲੈਣੇ ਬਹੁਤ ਔਖੇ ਆ, ਪਤਾ ਹੀ ਆ, ਤੇ ਪਰ ਅਸੀਂ ਕੁਛ ਦੁਬਾਰਾ ਲੈ ਕੇ ਦੁਬਾਰਾ ਤਿਆਰ ਕਰਕੇ ਫੇਰ ਭਰਾਂਗੇ।
Punjab ਦੇ ਵਿੱਚ ਪੰਚਾਇਤੀ ਚੋਣਾਂ ਦੌਰਾਨ ਧੱਕੇਸ਼ਾਹੀ ਅਤੇ ਲੜਾਈ ਝਗੜੇ ਦੀਆਂ ਤਸਵੀਰਾਂ ਹੁਣੇ ਤੋਂ ਹੀ ਸਾਹਮਣੇ ਆ ਰਹੀਆਂ ਹਨ ਅਤੇ ਹੁਣ Faridkot ਦੇ ਵਿੱਚ ਵੀ ਧੱਕੇਸ਼ਾਹੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਦੋਂ ਕਾਗਜ਼ ਦਾਖਲ ਕਰਨ ਆਏ ਸਰਪੰਚੀ ਦੇ ਉਮੀਦਵਾਰ ਦੇ ਕੁਝ ਲੋਕਾਂ ਨੇ ਕਾਗਜ਼ ਖੋਹ ਕੇ ਪਾੜ ਦਿੱਤੇ ਤੇ ਫਿਰ ਨਹਿਰ ਦੇ ਵਿੱਚ ਸੁੱਟ ਦਿੱਤੇ। ਜਾਣਕਾਰੀ ਮੁਤਾਬਿਕ Faridkot ਦੇ ਕਸਬੇ ਸਾਦੀਕ ਦੇ ਪਿੰਡ ਮੁਮਾਰਾ ਦੇ ਲਖਵੀਰ ਸਿੰਘ ਨਾਮਕ ਵਿਅਕਤੀ ਦੇ ਵੱਲੋਂ ਆਜ਼ਾਦ ਤੌਰ ਤੇ ਪਿੰਡ ਦੇ ਸਰਪੰਚ ਦੀ ਚੋਣ ਲਈ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕਰਵਾਉਣ ਦੇ ਲਈ ਆਪਣੇ ਸਾਥੀਆਂ ਦੇ ਨਾਲ ਕੋਟਕਪੂਰਾ ਰੋਡ ਤੇ ਸਰਹੰਦ ਨਹਿਰ ਕੋਲ ਬਣੇ ਆਰਓ ਦੇ ਦਫ਼ਤਰ ਪੁੱਜੇ ਸੀ ਤੇ ਅਚਾਨਕ ਹੀ ਉੱਥੇ ਇੱਕ ਸਕਾਰਪੀਓ ਗੱਡੀ ਆਈ, ਜਿਸ ਵਿੱਚੋਂ ਕੁਝ ਅਣਪਛਾਤੇ ਨੌਜਵਾਨ ਨਿਕਲੇ ਤੇ ਉਹਨਾਂ ਨਾਮਜ਼ਦਗੀ ਕਾਗਜ਼ਾਂ ਦੀ ਫਾਈਲ ਉਸ ਵਿਅਕਤੀ ਦੇ ਹੱਥੋਂ ਖੋਹ ਕੇ ਪਾੜ ਦਿੱਤੀ ਤੇ ਕਾਗਜ਼ਾਂ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਇਸ ਮਗਰੋਂ ਉਮੀਦਵਾਰ ਨੂੰ ਚੋਣ ਲੜਨ ਦੇ ਨਤੀਜੇ ਭੁਗਤਣ ਦੀ ਧਮਕੀ ਵੀ ਦਿੰਦੇ ਹੋਏ ਉਹ ਫਰਾਰ ਹੋ ਗਏ। ਇਸ ਸੰਬੰਧੀ ਜਦੋਂ ਉੱਥੇ ਤੈਨਾਤ Police ਕਰਮਚਾਰੀਆਂ ਨੂੰ ਇਤਲਾਹ ਦਿੱਤੀ ਗਈ ਤਾਂ ਉਦੋਂ ਤੱਕ ਇਹ ਨੌਜਵਾਨ ਭੱਜ ਚੁੱਕੇ ਸਨ। ਉਧਰ ਪੀੜਤ ਵੱਲੋਂ ਇਸ ਦੀ ਸ਼ਿਕਾਇਤ ਹੁਣ Police ਅਤੇ ਰਿਟਰਨਿੰਗ ਅਫਸਰ ਨੂੰ ਦਿੱਤੀ ਗਈ ਹੈ।
ਲਖਵੀਰ ਸਿੰਘ ਨਾਂ ਜੀ ਮੇਰਾ। ਮੈਂ ਕਾਗਜ਼ ਭਰਨ ਆਇਆ ਸੀ ਇੱਥੇ। ਮੈਂ ਕਦੋਂ ਖੜਾ ਆ ਕੇ ਇਧਰੋਂ ਅਣਪਛਾਤੇ 8-10 ਜਣੇ ਆਏ, ਮੈਥੋਂ ਮੋਬਾਈਲ ਖੋਹ ਕੇ ਕਾਗਜ਼ ਪੱਤਰ ਪਾ ਲਿਫਾਫਾ ਇਹਨੂੰ ਭੱਜ ਕੇ ਜਾ ਕੇ ਉੱਥੇ ਪਾੜ ਕੇ ਨਹਿਰ 'ਚ ਸੁੱਟ ਕੇ ਗੱਡੀ ਭਜਾ ਕੇ ਲੈ ਗਏ।
ਕੀ?